JRC live TV Facebook page ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਏ ਹੋਏ ਆ ਵਿਸ਼ਵਕਰਮਾ ਮੰਦਿਰ ਸ਼੍ਰੀ ਚਮਕੌਰ ਸਾਹਿਬ। ਵਿਸ਼ਵਕਰਮਾ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਇੱਥੇ ਜਿਹੜਾ ਹਵਨ ਵੀ ਕਰਵਾਇਆ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ।
ध्यान कीजिए। ओम हरि ओम
ਜਿੰਨੇ ਵੀ ਸਾਡੇ ਪ੍ਰਬੰਧਕ ਆ, ਵਿਸ਼ਵਕਰਮਾ ਕਮੇਟੀ ਦੇ ਮੈਂਬਰ, ਸਾਰਿਆਂ ਨੇ ਰਲ ਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਹਵਨ ਕਰਵਾਇਆ।
ओम सहस्रशीर्षपुरुषः सहस्राक्षः सहस्रपादः भूमिगुं। ओम भोग दीजिए, हाथ में पूरा चादर छोड़ दीजिए, प्रधान जी के हाथ में लेकर छोड़ दीजिए। ओम नमस्कार करोगी, हाथ में पूजा लेकर छोड़ दीजिए। ओम हरि ओम जल लगा दीजिए। ओम हरि ओम जल का लगा दीजिए। हो गया नमस्कार नमस्कार करो।
ਓਮ ਨਮੋ ਨਮੋ ਸ੍ਰੀ ਵਿਸ਼ਵਕਰਮਾ ਦੇਵਾਏ ਨਮੋ।
लगा दीजिए। ओम
ਤੇ ਤੁਸੀਂ ਦੇਖ ਸਕਦੇ ਹੋ ਵੀ ਹਵਨ ਕਰਵਾਇਆ ਜਾ ਰਿਹਾ।
छोड़ दीजिए।
ਸਾਰੇ ਨਗਰ ਖੜੇ ਸ੍ਰੀ ਚਮਕੌਰ ਸਾਹਿਬ ਦੀ ਸੁੱਖ ਸ਼ਾਂਤੀ ਦੇ ਲਈ ਵਿਸ਼ਵਕਰਮਾ ਜੀ ਮਹਾਰਾਜ ਬਾਬਾ ਜੀ ਕਿਰਪਾ ਕਰਨ ਸਾਰਿਆਂ ਤੇ। ਦੇਖ ਸਕਦੇ ਹੋ ਤੁਸੀਂ।
मिठाई का फूल लगा दीजिए।
ਦੀਵਾਲੀ ਦੇ ਦੂਸਰੇ ਦਿਨ ਵੀ ਜਿਹੜਾ ਵਿਸ਼ਵਕਰਮਾ ਡੇ ਸੈਲੀਬ੍ਰੇਟ ਕੀਤਾ ਜਾਂਦਾ, ਅੱਜ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਹਰ ਜਗ੍ਹਾ ਜਿਹੜੀ ਹੈ ਪੂਜਾ ਹੋ ਰਹੀ ਹੈ, ਹਵਨ ਕਰਵਾਏ ਜਾ ਰਹੇ ਹੈ।
लगा दीजिए।
ਸੋ ਵਿਸ਼ਵਕਰਮਾ ਮੰਦਿਰ ਸ਼੍ਰੀ ਚਮਕੌਰ ਸਾਹਿਬ
नमस्कार करोमि करोमि
ਪ੍ਰਬੰਧਕ ਵੀਰਾਂ ਵੱਲੋਂ ਜਿਹੜਾ ਹਵਨ ਕਰਵਾਇਆ ਜਾ ਰਿਹਾ ਹੈ।
समर्पयामि भगवान सर्वदेवता नमस्कारं करोमि। पुंगी फल समर्पयामि। ये है महाराज, हमने इस प्रकार की कोई भी गलती रह गई हो, पूजा पाठ में कोई त्रुटि रह गई हो, ज़ुबान में या हमारे ध्यान में कोई कमी रह गई हो, तो कृपा अपना बात समझ के हमें क्षमा करे।
ਮਾਫ ਕਰਨਾ,
ऐसा मैं भाव करते हुए भगवान विश्वकर्मा महाराज के चरणों का ध्यान कीजिए। बाकी पूजा करके करके ओम त्वमेव माता पिता त्वमेव त्वमेव बन्धुः च सखा त्वमेव त्वमेव विद्या द्रविणं त्वमेव त्वमेव सर्वं मम देव देव। ओम पूर्णमिदः पूर्णमिदं पूर्णात् पूर्णात् पूर्णमेव वशिष्यते। ओम शांति शांति शांति। छोड़ दीजिए।
ਪਹਿਲਾਂ ਤਾਂ ਜੀ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ ਸਾਰੇ। ਤੇ ਜਰੂਰ ਦੱਸੋ ਵੀ ਅੱਜ ਜਿਹੜਾ ਹਵਨ ਕਰਾਇਆ ਜਾ ਰਿਹਾ, ਉਸ ਬਾਰੇ ਦੱਸੋ।
ਅੱਜ ਭਗਵਾਨ ਸ੍ਰੀ ਵਿਸ਼ਵਕਰਮਾ ਜੀ ਦੇ ਇਸ ਸ੍ਰਿਸ਼ਟੀ ਤੇ ਆਗਮਨ ਦਿਵਸ ਨੂੰ, ਪੂਜਾ ਦਿਵਸ ਨੂੰ ਸ੍ਰਿਸ਼ਟੀ ਦੇ ਵਿੱਚ ਅੱਜ ਮਨਾਇਆ ਜਾਂਦਾ ਹੈ। ਸੋ ਅੱਜ ਭਗਵਾਨ ਸ੍ਰੀ ਵਿਸ਼ਵਕਰਮਾ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸਮੂਹ ਇਲਾਕਾ ਨਿਵਾਸੀ ਸ੍ਰੀ ਚਮਕੌਰ ਸਾਹਿਬ ਦੀਆਂ ਸੰਗਤਾਂ ਵੱਲੋਂ ਅੱਜ ਸ੍ਰੀ ਵਿਸ਼ਵਕਰਮਾ ਮੰਦਿਰ ਦੇ ਵਿੱਚ ਅ, ਅੱਜ ਪੂਜਾ ਕੀਤੀ ਜਾ ਰਹੀ ਹੈ, ਹਵਨ ਕਰਾਇਆ ਜਾ ਜਾ ਰਿਹਾ ਹੈ ਅਤੇ ਕੜਾਹ ਪ੍ਰਸ਼ਾਦ ਦੀਆਂ ਲੰਗਰ ਵੀ ਚੱਲਣਗੇ। ਸੰਗਤਾਂ ਵੱਲੋਂ ਅਤੇ ਸਮੂਹ ਇਲਾਕੇ ਵੱਲੋਂ ਅੱਜ ਸ੍ਰੀ ਵਿਸ਼ਵਕਰਮਾ ਮਹਾਰਾਜ ਜੀ ਦਾ ਪੂਜਾ ਦਿਵਸ ਮਨਾਇਆ ਜਾ ਰਿਹਾ ਸ੍ਰੀ ਚਮਕੌਰ ਸਾਹਿਬ ਵੱਲੋਂ।
ਠੀਕ ਹੈ ਜੀ, ਤੇ ਤੁਹਾਨੂੰ ਸਾਰਿਆਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਸਾਰੀ ਸੰਗਤ ਨੂੰ, ਸਮੂਹ ਜਗਤ ਨੂੰ, ਸਮੂਹ ਸ੍ਰਿਸ਼ਟੀ ਨੂੰ, ਦੇਸ਼ ਵਿਦੇਸ਼ਾਂ ਦੇ ਵਿੱਚ ਵਸਦੇ ਸ੍ਰੀ ਵਿਸ਼ਵਕਰਮਾ ਨਾਮ ਲੇਵਾ ਨੂੰ, ਸਾਰਿਆਂ ਨੂੰ ਅੱਜ ਦੀਆਂ ਦਿਨ ਦੀਆਂ ਲੱਖ ਲੱਖ ਵਾਰੀ ਮੁਬਾਰਕਾਂ, ਵਧਾਈਆਂ। ਚਮਕੌਰ ਸਾਹਿਬ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵੇ।
ਚਲੋ ਜੀ, ਤੁਹਾਡਾ ਬਹੁਤ ਬਹੁਤ
ਓਮ ਨਮੋ ਨਮੋ ਸ੍ਰੀ ਵਿਸ਼ਵਕਰਮਾ ਜੀ ਮਹਾਰਾਜ ਤੇਰੀ ਜੈ ਹੋਵੇ।
ਜੈ ਹੋ, ਜੈ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ। ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਵਿਸ਼ਵਕਰਮਾ ਡੇ ਮਨਾਇਆ ਜਾਣਾ, ਉਹਦੇ ਬਾਰੇ ਵੀ ਸੰਗਤਾਂ ਨੂੰ ਦੱਸ ਦਿਓ, ਜਿਹੜਾ ਦੀਵਾਲੀ ਤੋਂ ਦੂਜੇ ਦਿਨ ਮਨਾਇਆ ਜਾਂਦਾ ਹਰ ਜਗ੍ਹਾ ਤੇ।
ਤੇ ਅੱਜ ਹਵਨ ਅੱਜ ਵਿਸ਼ਵਕਰਮਾ ਜੀ ਦੇ ਜਨਮ ਦਿਨ ਤੇ ਹਵਨ ਮਨਾਇਆ, ਹਵਨ ਕਰਵਾਇਆ ਗਿਆ ਚਮਕੌਰ ਸਾਹਿਬ ਤੇ ਦੀਵਾਲੀ ਤੇ ਦੂਸਰੇ ਦਿਨ ਵਿਸ਼ਵਕਰਮਾ ਜੀ ਦਾ ਪ੍ਰੋਗਰਾਮ ਚਮਕੌਰ ਸਾਹਿਬ ਕਮੇਟੀ ਅਤੇ ਇਲਾਕੇ ਵੱਲੋਂ ਹੀ ਕਰਵਾਇਆ ਜਾਂਦਾ, ਜਿਸ ਵਿੱਚ ਖੂਨਦਾਨ ਕੈਂਪ ਵੀ ਲੱਗਿਆ ਜਾਊਗਾ ਅਤੇ ਲੰਗਰ ਦਾ ਪੂਰਾ ਪ੍ਰਬੰਧ ਹੁੰਦਾ ਤੇ ਤਿੰਨ ਦਿਨ ਪਾਠ ਤੇ ਤੀਸਰੇ ਦਿਨ ਅਖੰਡ ਪਾਠ ਸਾਹਿਬ ਦਾ ਭੋਗ ਪਊਗਾ। ਤੇ ਵਿਸ਼ਵਕਰਮਾ ਕਮੇਟੀ ਵੱਲੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਤੇ ਇਲਾਕੇ ਤੇ ਸਾਰੇ ਮੋਤਬਾਰ ਸਾਰੇ ਵੀਰਾਂ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ।